ਅੰਮ੍ਰਿਤਸਰ ਤਰਨਤਾਰਨ ਰੋਡ ਤੇ ਪਿੰਡ ਚੱਬਾ ਚੱਕ ਵਿਖੇ ਸਮਾਜਿਕ ਜਥੇਬੰਦੀਆਂ ਅਤੇ ਪੀੜਤ ਪਰਿਵਾਰ ਦੇ ਵੱਲੋਂ ਧਰਨਾ ਲਗਾਇਆ ਗਿਆ। ਪਰਿਵਾਰ ਦਾ ਦੋਸ਼ ਹੈ ਕਿ ਉਹਨਾਂ ਦੀ 16 ਸਾਲ ਦੀ ਬੇਟੀ ਨੂੰ 35 ਸਾਲ ਨੌਜਵਾਨ ਭਜਾ ਕੇ ਆਪਣੇ ਨਾਲ ਲੈ ਗਿਆ। ਪਰਿਵਾਰ ਦੇ ਵੱਲੋਂ ਸਬੂਤ ਵੀ ਪ੍ਰਸ਼ਾਸਨ ਦਿੱਤੇ ਗਏ ਹਨ ਕਿ ਲੜਕੀ ਉਸ ਨੌਜਵਾਨ ਦੇ ਪਰਿਵਾਰ ਦੇ ਨਾਲ ਰਹਿ ਰਹੀ ਹੈ। ਉੱਥੇ ਹੀ ਪੀੜਤ ਪਰਿਵਾਰ ਨੇ ਦੱਸਿਆ ਕਿ ਬੇਟੀ ਵੱਲੋਂ ਪਰਿਵਾਰ ਨੂੰ ਫੋਨ ਕਰਕੇ ਆਪਣੀ ਜਾਨ ਬਚਾਉਣ ਦੀ ਗੁਹਾਰ ਵੀ ਲਗਾਈ ਗਈ ਹੈ। ਇਸ ਦੇ ਬਾਵਜੂਦ ਪੁਲਿਸ ਵੱਲੋਂ ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਕੀਤੀ ਗਈ। ਪਰਿਵਾਰ ਦਾ ਕਹਿਣਾ ਹੈ ਕਿ ਰਾਜਨੀਤੀ ਜਾਂ ਵਿੱਤੀ ਦਬਾਅ ਦੇ ਕਾਰਨ ਕਾਰਵਾਈ ਅਟਕੀ ਹੋਈ ਹੈ। ਧਰਨੇ ਦੇ ਵਿੱਚ ਸ਼ਾਮਲ ਵਾਲਮੀਕੀ ਜਥੇਬੰਦੀਆਂ ਨੇ ਦੋਸ਼ ਲਗਾਉਂਦਿਆਂ ਕਿਹਾ ਕਿ ਐਸਐਚਓ ਮੈਡਮ ਨੇ ਸਿਰਫ ਪਰਚਾ ਦਰਜ ਕੀਤਾ ਹੈ, ਪਰ ਮੁਲਜ਼ਮਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਜਥੇਬੰਦੀ ਨੇ ਮੰਗ ਕੀਤੀ ਹੈ ਕਿ ਜਿਹੜੇ ਪੁਲਿਸ ਅਧਿਕਾਰੀਆਂ ਨੇ ਪਰਿਵਾਰ ਨਾਲ ਅਨਜਾਇਜ਼ ਬੋਲਚਾਲ ਵੀ ਕੀਤੀ ਹੈ, ਉਹਨਾਂ ਨੂੰ ਵੀ ਤੁਰੰਤ ਸਸਪੈਂਡ ਕੀਤਾ ਜਾਵੇ। ਉੱਥੇ ਦੂਜੇ ਪਾਸੇ ਪੁਲਿਸ ਵੱਲੋਂ ਕਿਹਾ ਗਿਆ ਕਿ ਬੇਟੀ ਦੀ ਉਮਰ ਸੰਬੰਧੀ ਵਿਵਾਦ ਹਾਈ ਕੋਰਟ ਤੱਕ ਪਹੁੰਚਿਆ ਹੋਇਆ ਸੀ, ਜਿੱਥੇ ਵਿਆਹ ਦਰਜ ਹੋਇਆ ਹੈ। ਪੁਲਿਸ ਅਧਿਕਾਰੀਆਂ ਮੁਤਾਬਿਕ ਕਈ ਵਾਰ ਰੇਡਾਂ ਕੀਤੀਆਂ ਗਈਆਂ, ਪਰ ਦੋਸ਼ੀ ਹੱਥ ਨਹੀਂ ਆਇਆ। ਅਧਿਕਾਰੀ ਨੇ ਭਰੋਸਾ ਦਿੱਤਾ ਕਿ 7 ਤੋਂ 10 ਦਿਨਾਂ ਦੇ ਵਿੱਚ ਕਾਰਵਾਈ ਕਰਕੇ ਲੜਕੀ ਨੂੰ ਬਰਾਮਦ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਪਰਿਵਾਰ ਤੇ ਸਮਾਜਿਕ ਜਥੇਬੰਦੀਆਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਜਦ ਤੱਕ ਮੁਲਜ਼ਮ ਗ੍ਰਿਫਤਾਰ ਨਹੀਂ ਹੁੰਦੇ ਅਤੇ ਉਹਨਾਂ ਦੀ ਬੇਟੀ ਨਹੀਂ ਮਿਲਦੀ, ਉਹਨਾਂ ਵੱਲੋਂ ਧਰਨਾ ਇਹ ਜਾਰੀ ਰਹੇਗਾ।
ਅਸੀਂ ਮੈਡਮ ਦੇ ਕੋਲ ਜਾਂਦੇ ਰਹੇ, ਇਹਨੂੰ ਕਹਿੰਦੇ ਰਹੇ ਆ। ਮੈਡਮ ਸਾਨੂੰ ਕਹਿੰਦੀ ਰਹੀ ਹੈ ਕਿ ਪ੍ਰਾਈਵੇਟ ਗੱਡੀਆਂ ਲਾਇਓ, ਤੇਲ ਤੁਹਾਡਾ, ਤੇ ਫਿਰ ਅਸੀਂ ਕਰਨੀ ਆ। ਜੋ ਕੁਝ ਹੋਇਆ ਐਸਐਚਓ ਦੀ ਰਜਾਮੰਦੀ ਨਾਲ ਹੋਇਆ, ਜੋ ਕੁਝ ਕਰਾਉਂਦੀ ਇਹਨਾਂ ਦੀ ਰਜਾਮੰਦੀ ਨਾਲ ਹੁੰਦੇ ਆ।
ਉਹਨੂੰ ਸੱਦਣ ਗੁਰਪ੍ਰੀਤ ਨੂੰ, ਸੱਦਣ ਗੁਰਪ੍ਰੀਤ ਨੂੰ, ਜਿਹਨੇ ਥਾਣੇ ਦੇ ਵਿੱਚ ਕੈਮਰੇ ਦੇ ਸਾਹਮਣੇ ਮੈਨੂੰ ਉਹਨੇ ਮਿਸਬਿਹੇਵ ਕੀਤਾ ਮੇਰੇ ਬਾਣੇ ਨੂੰ।
ਬਾਬਾ ਜੀ, ਜਿਹੜੇ ਭੈਣ ਜੀ ਰੋ ਰਹੇ ਨੇ, ਕੀ ਗੱਲ ਇਹਨਾਂ ਨੂੰ?
ਇਹਨਾਂ ਦੀ ਸਾਹਿਬ ਬੇਟੀ ਆ ਜਿਹੜੀ 16 ਸਾਲ ਦੀ, 35 ਸਾਲ ਦੇ ਮੁੰਡੇ ਨੇ, ਜਿਹਦੇ ਦੋ ਬੱਚੇ ਨੇ, ਉਹਨੇ ਵਗਰਾ ਕੇ ਖੜਿਆ। ਫਿਰ ਇਹਨਾਂ ਨੂੰ ਫੋਨ ਵੀ ਆਇਆ ਬੇਟੀ ਦਾ ਵੀ ਮੇਰੀ ਜਾਨ ਬਚਾ ਲਓ। ਫਿਰ ਉਹਨਾਂ ਨੇ ਫੋਨ ਖੋਹ ਲਿਆ ਵਾ ਉਹਦੇ ਕੋਲੋਂ, ਫਿਰ ਕੁੜੀ ਕੋਲੋਂ ਫੋਨ ਖੋਹ ਲਿਆ। ਇਹਨਾਂ ਨੂੰ ਫੋਨ ਆਇਆ ਵੀ ਮੇਰੀ ਜਾਨ ਬਚਾ ਲਓ।
ਵੀਡੀਓ ਵੀ ਹੋ ਗਈਆਂ ਜਿੱਥੇ
ਸਾਰੀਆਂ ਰਿਕਾਰਡਿੰਗਾਂ, ਵੀਡੀਓ ਉਹ ਭੇਜ ਰਹੇ ਨੇ ਕੁੜੀ ਨੂੰ। ਪਤਾ ਨਹੀਂ ਉਹਨਾਂ ਨੇ ਉਹ ਸੰਘਾਇਆ ਏ ਕਿ ਜਾਂ ਕੁੜੀ ਨੂੰ ਦਾਬਾ ਮਾਰ ਕੇ ਡਰਾ ਕੇ ਫੋਟੋਆਂ ਖਿੱਚਣ ਡਏ ਨੇ ਪਰਿਵਾਰ ਤੇ ਸਾਰਾ ਪਰਿਵਾਰ ਖਿੱਚ ਕੇ ਫੋਟੋਆਂ ਕੁੜੀ ਦੇ ਨਾਲ ਪਾ ਰਹੇ ਨੇ। ਜਿੱਦਣ ਕੁੜੀ ਨੂੰ ਉਹਨੇ ਆਖਿਆ ਏ ਵੀ ਮੇਰੀ ਜਾਨ ਬਚਾਓ, ਉਹਨਾਂ ਤੁਰੰਤ ਹੀ ਆ ਕੇ ਉਹਦੇ ਕੋਲ, ਕੁੜੀ ਕੋਲ ਫੋਨ ਖੋਹ ਲਿਆ। ਹੋ ਸਕਦਾ ਚੋਰੀ ਉਹਨੇ ਕਾਲ ਕੀਤੀ ਹੋਵੇ ਇਹਨਾਂ ਨੂੰ।
ਕਿੰਨੇ ਦਿਨ ਹੋ ਚੁੱਕੇ ਵਿੱਚ?
ਇਹ ਕਾਫੀ ਦਿਨ ਹੋ ਗਿਆ ਜੀ। ਇਹ ਗੱਲ ਨੂੰ 15, ਪੰਜਵੇਂ ਮਹੀਨੇ 4 ਤਰੀਕ ਨੂੰ ਕੁੜੀ ਘਰੋਂ ਗਾਇਬ ਆ ਤੇ ਜਿਹੜਾ ਮਹੀਨਾ ਕੁ ਜਿਹੜਾ ਪਹਿਲਾਂ ਅਸਲ ਇਹਦੀ ਕੁੜੀ ਮਨਦੀਪ, ਇਹਦੀ ਭੈਣ ਆ, ਜਿਹਦੇ ਫੋਨ ਤੇ ਫੋਨ ਆ ਵੀ ਮੇਰੀ ਮਾਸੀ ਜਾਨ ਬਚਾਓ।
ਹੁਣ ਤੱਕ ਕਿਉਂ ਨਹੀਂ ਕਾਰਵਾਈ ਕੀਤੀ ਗਈ?
ਨਹੀਂ, ਕਾਰਵਾਈ ਹੋਈ ਹੈ ਜੀ, ਪਰਚਾ ਹੋਇਆ, ਇਹ ਅਰੈਸਟ ਨਹੀਂ ਪਾ ਰਹੇ। ਇਹ ਅਰੈਸਟ ਪਾਉਣ, ਇਹ ਕੁੜੀਆਂ ਨੂੰ ਵਾਪਸ ਲਿਆ ਕੇ ਦੇਣ, ਪਰਿਵਾਰ ਨੂੰ ਵਿਖਾਉਣ, ਕੁੜੀ ਉਹਨਾਂ ਮਾਰਤੀ ਆ ਜੀ।
ਵਾ ਐਸਐਚਓ ਸਾਹਿਬ ਨੇ ਸਿਰਫ ਇਕੱਲੇ ਮੁੰਡੇ ਤੇ ਪਰਚਾ ਕੀਤਾ ਵਾ।
ਬੋਲੋ ਤੁਸੀਂ ਵੀ ਤੁਹਾਡੇ
ਅਸੀਂ ਜਿਨ੍ਹਾਂ ਦੀ ਰਜਾਮੰਦੀ ਹੈ, ਜਿਨ੍ਹਾਂ ਦੀ ਰਾਜਨਾਮਾ, ਉਹਨਾਂ ਨੇ
ਜਾਈਦਾ ਵਾ, ਸਾਨੂੰ ਕਹਿ ਦਿੰਦੀ ਆ ਜਾਓ, ਬਹਿ ਜਾਓ, 2 ਮਿੰਟ ਬਹਿ ਜਾਓ, ਬਹਾ ਕੇ ਫੇਰ ਸਾਨੂੰ ਭਜਾ ਦਿੰਦੀ। ਸਾਡੀ ਕੋਈ ਸੁਣਵਾਈ ਨਹੀਂ ਕਰਨ ਦੀ। 5 ਮਹੀਨੇ ਹੋ ਗਏ ਗਈ ਨੂੰ ਕੁੜੀ ਨੂੰ, 16 ਸਾਲਾਂ ਦੀ। ਕਹਿੰਦੀ ਮੈਂ ਉਹਨਾਂ ਨੂੰ ਚੁੱਕਣਾ ਨਹੀਂ, ਲਿਆ ਹੀ ਨਹੀਂ ਸਕਦੀ, ਮੈਡਮ ਨੇ ਪੈਸੇ ਖਾਦੇ ਆ। ਤਾਂ ਹੀ ਨਹੀਂ ਮੈਡਮ ਸਾਡੀ ਕੋਈ ਸੁਣਵਾਈ ਨਹੀਂ ਕਰਦੀ ਪਈ। ਗਰੀਬ ਬੰਦੇ, ਗਰੀਬਾਂ ਦੀ ਕੋਈ ਸੁਣਦੇ ਨਹੀਂ ਪਏ। ਹਾਂਜੀ।
ਅਸੀਂ ਮਜਬੂਰੀ ਚ ਆਣ ਕੇ ਬਾਬਾ ਜੀ ਉਹਨਾਂ ਕੋਲ ਗਏ, ਇਹਨਾਂ ਕੋਲ ਆਪਣੀ ਮਦਦ ਭੀਖ ਮੰਗੀ ਆ, ਫਿਰ ਸਾਨੂੰ ਇਨਸਾਫ ਦੀ ਥੋੜੀ ਲੱਗਣ ਦੀ ਕਿ ਸਾਨੂੰ ਮਿਲੇਗਾ।
ਇਹਨਾਂ ਗਾੜੀ ਆਣ ਕੇ ਹੱਥ ਜੋੜੀ ਦੇ ਅੱਜ
ਮੇਰੀ ਗੁੜੀਆ ਵਾ।
ਪ੍ਰਸ਼ਾਸਨ ਦੀ ਢਿੱਲ ਵੇਖੋ ਜੀ, ਮੈਂ ਖੁਦ ਪਹਿਲਾਂ ਮੈਂ ਆਪਣੇ ਜਿਹੜੇ ਆਪਣੀ ਟੀਮ ਦੇ ਬੰਦੇ ਭੇਜੇ ਆ ਮੈਡਮ ਦੇ ਕੋਲ, ਚਲੋ ਮੈਡਮ ਨਹੀਂ ਮਿਲੀ, ਅਫਸਰ ਮਿਲੇ ਆ, ਫਿਰ ਮੈਂ ਖੁਦ ਆਪ ਗਿਆ।
ਇਹਨਾਂ ਦੀ ਕੁੜੀ ਵੀ ਦੱਸੀ ਦੀ ਕਿ ਕੁੜੀ ਇੱਥੇ ਜੋ।
ਆਪ ਜਾ ਕੇ ਮੈਨੂੰ ਜਿਹੜਾ ਇਹਨਾਂ ਦਾ ਮੁਨਸ਼ੀ ਆ, ਇਹ ਕਹਿੰਦੇ ਛੋਟਾ ਮੁਨਸ਼ੀ ਆ ਕੋਈ ਗੁਰਪ੍ਰੀਤ ਸਿੰਘ, ਗੁਰਪ੍ਰੀਤ ਸਿੰਘ ਜਿਹਨੇ ਮੇਰੇ ਬਾਣੇ ਨੂੰ ਮਿਸਬਿਹੇਵ ਕੀਤਾ ਔਰ ਮੈਡਮ ਨੇ ਮੈਨੂੰ ਯਾਰ ਯਾਰ ਕਹਿ ਕੇ ਬੁਲਾਇਆ। ਉਹ ਮੈਡਮ ਦੇ ਮੂੰਹ ਤੇ ਮੈਨੂੰ ਕਾਫੀ ਬੰਦਿਆਂ ਨੇ ਦੱਸਿਆ ਕਿ ਇਹਦੇ ਮੂੰਹ ਤੇ ਯਾਰ ਹੀ ਚੜਿਆ ਹੈ, ਇਹ ਯਾਰ ਤੋਂ ਸਿਵਾ ਕਿਸੇ ਨੂੰ ਕੁੰਦੀ ਨਹੀਂ ਆ।
ਬਾਬਾ ਜੀ ਭੈਣ ਭੈਣ ਕਹਿੰਦੇ, ਉਹ ਯਾਰ ਤੋਂ ਸਵਾਹ ਨਹੀਂ ਕੋਈ ਬਾਬਾ ਜੀ।
ਅਸੀਂ ਸੰਤਾਂ ਦੇ ਸੇਵਾਦਾਰ ਆ, ਸੰਤਾਂ ਦੇ ਚਰਨਾਂ ਦੀ ਮਹਿਲ ਆ ਤੇ ਅਸੀਂ ਵੀ ਬਾਣਾ ਧਾਰੀ ਆ। ਵੇਖੋ, ਅਸੀਂ ਸਾਡੇ ਬਾਣੇ ਦਾ ਅਸੀਂ ਆਪਣੇ ਸੰਤਾਂ ਦਾ ਸਤਿਕਾਰ ਕਰਦੇ ਆ ਤੇ ਜਿਹੜੀ ਪਬਲਿਕ ਉਹ ਸਾਨੂੰ ਮਿਸਬਿਹੇਵ ਕਰੇ, ਜਿਹੜਾ ਪ੍ਰਸ਼ਾਸਨ ਮਿਸਬਿਹੇਵ ਕਰੇ, ਜਿਹੜੇ ਸਾਡੇ ਸਰਵਨ, ਜਿਹੜੇ ਤੁਹਾਨੂੰ ਪਤਾ ਕਿ ਪਬਲਿਕ ਦੀ ਜਿਹੜੀ ਸੇਵਾ ਵਿੱਚ ਬੈਠੇ ਨੇ, ਪਬਲਿਕ ਸਰਵਨ ਬੈਠੇ ਨੇ, ਇਹ ਸਾਡੇ ਬਾਣਿਆਂ ਨੂੰ ਮਿਸਬਿਹੇਵ ਕਰਦੇ ਆ। ਇਸ ਕਰਕੇ ਜਿਹੜਾ ਗੁਰਪ੍ਰੀਤ ਸਿੰਘ ਛੋਟਾ ਮੁੰਸ਼ੀ ਆ, ਉਹਨੂੰ ਮੈਂ ਸਸਪੈਂਡ ਕਰਵਾ ਕੇ ਤੇ ਫਿਰ ਇੱਥੋਂ ਜਿਹੜਾ ਧਰਨਾ ਚੁੱਕੂੰਗਾ ਤੇ ਓਨਾ ਚਿਰ ਜਿਹੜਾ ਧਰਨਾ ਅਣਮਿੱਥੇ ਸਮੇਂ ਲੱਗਾ ਰਹੂਗਾ।
ਜੀ ਸਰ, ਆਪਣਾ ਨਾਮ ਦੱਸ ਕੇ ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਮੈਟਰ?
ਮੇਰਾ ਨਾਂ ਜੀ ਅਮਨ, ਮੂਲ ਨਿਵਾਸੀ। ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਪਏ ਕਿ ਆ ਚੱਬਾ ਚੌਂਕ ਆ, ਥਾਣਾ ਜਿਹੜਾ ਵਾ ਚਾਟੀਵਿੰਡ ਚੱਬਾ ਮੋੜ, ਤੇ ਇੱਥੋਂ ਦੇ ਜਿਹੜੇ SHO madam ਨੇ ਤੇ ਪੀੜਿਤ ਪਰਿਵਾਰ ਜਿਹੜਾ ਆ ਕਿ ਉਹਨਾਂ ਦੀ ਜਿਹੜੀ ਬੇਟੀ ਆ, ਉਹ ਕਾਫੀ ਮਹੀਨਿਆਂ ਤੋਂ ਜਿਹੜੀ ਆ ਕਿ ਇੱਕ ਤੇ ਪਹਿਲੀ ਗੱਲ ਤੇ ਤੁਹਾਨੂੰ ਦੱਸ ਦਈਏ ਕਿ ਬੇਟੀ ਨਾਬਾਲਗ ਆ, 16 ਸਾਲਾਂ ਦੀ ਬੇਟੀ ਆ, ਤੇ ਉਹਨੂੰ ਜਿਹੜਾ ਇੱਕ 35 ਸਾਲ ਦਾ ਜਿਹੜਾ ਬੰਦਾ ਆ, ਉਹ ਭਜਾ ਕੇ ਲੈ ਗਿਆ ਆ।
ਸਾਰਾ ਪਰਿਵਾਰ ਨਾਲ ਸੀ।
ਤੇ ਅਬ ਪਰਿਵਾਰ ਪ੍ਰੂਫ ਵੀ ਦੇ ਰਿਹਾ ਸਾਰੇ ਕਿ ਉਹਨਾਂ ਦੇ ਲੜਕੇ ਦਾ ਪਰਿਵਾਰ ਵੀ ਨਾਲ ਖੜਾ ਹੈ, ਲੜਕੀ ਨੂੰ ਖਿਲਾ ਰਿਹਾ ਆ। ਤੇ ਲੜਕੀ ਨੇ ਮਤਲਬ ਕਿ ਕੋਈ ਨਾ ਕੋਈ ਮੌਕਾ ਦੇਖ ਕੇ ਪਰਿਵਾਰ ਨੂੰ ਫੋਨ ਵੀ ਕੀਤਾ ਆ ਕਿ ਮੇਰੀ ਜਿਹੜੀ ਜਾਨ ਬਚਾਈ ਜਾਵੇ। ਤੇ ਹੁਣ ਮੌਕੇ ਦੀ ਜਿਹੜਾ ਪ੍ਰਸ਼ਾਸਨ ਆ, ਉਹਨੂੰ ਕੀ ਚਾਹੀਦਾ ਹੈ ਕਿ ਇਸ ਪਰਿਵਾਰ ਨੂੰ ਵੀ ਨਾਲ ਅਰੈਸਟ ਕਰਦੇ ਤੇ ਉਹਨਾਂ ਤੋਂ ਪਤਾ ਕਰਾਂਦੇ ਕਿ ਇਹਨਾਂ ਦੀ ਬੇਟੀ ਕਿੱਥੇ ਆ। ਪਰ SHO madam ਨੇ ਪਰਚਾ ਤੇ ਦਰਜ ਕੀਤਾ ਲੜਕੇ ਉੱਤੇ, ਪਰ ਜਿਹੜੇ ਉੱਥੋਂ ਦੇ ਮੋਹਤਬਾਰ ਵੀ ਸੁਣਨ ਦੇ ਵਿੱਚ ਆਇਆ ਕਿ ਉਹ ਵੀ ਵਿੱਚ ਰਲੇ ਹੋਏ ਨੇ। ਇੰਨੇ ਮਹੀਨਿਆਂ ਤੋਂ ਬੱਚੀ ਜਿਹੜੀ ਨਾਬਾਲਗ ਆ, ਜਿਹੜੀ ਸੁਪਰੀਮ ਕੋਰਟ ਦੀ ਗਾਈਡਲਾਈਨ ਆ ਕਿ ਜਦੋਂ ਸੀਰੀਅਸ ਕ੍ਰਾਈਮ ਹੁੰਦਾ ਆ, ਉਹ ਪਰਚਾ ਔਨ the spot ਦਰਜ ਹੁੰਦਾ ਆ। ਚਲੋ ਸਮਾਜ ਦੇ ਜਥੇਬੰਦੀਆਂ ਨੇ ਰਲ ਮਿਲ ਕੇ ਪਰਚਾ ਕਰਾਇਆ, ਪਰ ਹਾਲੇ ਤੱਕ ਉਸੇ ਲੜਕੇ ਨੂੰ, ਉਸ ਪਰਿਵਾਰ ਦੇ ਕਿਸੇ ਵੀ ਜੀ ਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ, ਜਿਸ ਕਰਕੇ ਮਜਬੂਰ ਹੋ ਕੇ ਸਮਾਜ ਦੀਆਂ ਜਥੇਬੰਦੀਆਂ ਨੇ ਜਿਹੜਾ ਧਰਨਾ ਲਗਾਇਆ। ਪਰ ਬੜੀ
ਸਰਪੰਚ ਗੁਰਦੀਪ ਸਿੰਘ ਨੇ ਵੱਟ ਵੀ ਮਾਰੇ ਜੀ।
ਸੁਣਨ ਦੇ ਵਿੱਚ ਆ ਰਿਹਾ ਕਿ ਇਹਨਾਂ ਭੈਣ ਉਹਨਾਂ ਨੂੰ ਇਹਨਾਂ ਨੇ ਜਿਹੜਾ ਉੱਥੋਂ ਦੇ ਸਰਪੰਚ ਆ, ਜਿਹੜੇ ਕਿ ਵੱਟ ਵੀ ਮਾਰੇ ਆ। ਪਰ ਬੜੇ ਹੀ ਸ਼ਰਮਨਾਕ ਗੱਲ ਆ ਕਿ ਜਿਹੜਾ ਹਲੇ ਵੀ ਬੱਚੀ ਨੂੰ ਜਿਹੜਾ ਕਿ ਉਹਨਾਂ ਕੋਲ ਬਰਾਮਦ ਨਹੀਂ ਕੀਤਾ ਗਿਆ।
ਕਾਰਨ ਕੀ ਸਮਝਦੇ?
ਕਾਰਨ ਦੇਖੋ, ਜਾਂ ਦੋ ਹੀ ਕਾਰਨ ਹੋ ਸਕਦੇ, ਜਾਂ ਪੋਲੀਟੀਕਲ ਪ੍ਰੈਸ਼ਰ ਤੇ ਜਾਂ ਪੈਸੇ ਦਾ ਪ੍ਰੈਸ਼ਰ। ਆਪਾਂ ਤਾਂ ਗੱਲ ਕਰਾਂਗੇ ਸਾਫ਼ ਦੋ ਟੁੱਕ, ਪ੍ਰੈਸ਼ਰ ਦੋ ਹੀ ਹੁੰਦੇ ਆ।
ਵੱਲੋਂ ਕਲੇਮ ਲਾਇਆ ਗਿਆ ਕਿ ਮੁੰਸ਼ੀ ਵੱਲੋਂ ਕੋਈ ਬਾਣੇ ਨੂੰ ਲੈ ਕੇ ਵੀ।
ਬਿਲਕੁਲ ਜੀ, ਮੰਦਭਾਗੀ ਗੱਲ ਆ।
ਇਹ ਲੋਕ ਆਪਣੀਆਂ ਵਰਦੀਆਂ ਪਾ ਕੇ ਇੰਨਾ ਮਾੜਾ ਕਰਮ ਕਰ ਸਕਦੇ ਨੇ, ਲੋਕਾਂ ਨੂੰ ਇਨਸਾਫ ਨਹੀਂ ਦਵਾ ਸਕਦੇ, ਤੇ ਜਿਹੜੇ ਲੋਕ ਇਨਸਾਫ ਦਿਵਾਉਂਦੇ ਨੇ ਤੇ ਉਹਨਾਂ ਦੇ ਬਾਣੇ ਦੇ ਉੱਪਰ, ਕਰੈਕਟਰ ਦੇ ਉੱਪਰ ਲਾਂਛਨ ਲਗਾਉਂਦੇ ਨੇ ਕਿ ਬਾਣਾ ਪਾ ਕੇ ਤੁਸੀਂ ਮਿਸਬਿਹੇਵ ਕਰਦੇ ਜਾਂ ਮਤਲਬ ਕਿ ਹਨਾ। ਪਰ ਬੜੀ ਸ਼ਰਮਨਾਕ ਗੱਲ ਹੈ। ਪਰ ਜਿਸ ਤਰ੍ਹਾਂ ਸਾਡੇ ਲਾਡੀ ਜੀ ਨੇ ਦੱਸਿਆ ਆ ਕਿ ਉਸ ਬੰਦੇ ਨੂੰ ਸਸਪੈਂਡ ਕਰਾਇਆ ਜਾਏਗਾ, ਧਰਨਾ ਉਨੀ ਦੇਰ ਤੱਕ ਨਹੀਂ ਉੱਠਿਆ ਜਾਏਗਾ। ਤੇ ਐਸਐਚਓ ਮੈਡਮ ਨੂੰ ਵੀ ਚਾਹੀਦਾ ਸੀ ਕਿ ਅਗਰ ਉਹਨਾਂ ਦੇ ਸਾਹਮਣੇ ਇਹ ਗੱਲ ਕੀਤੀ ਗਈ ਆ, ਬਾਣੇ ਵੱਲੋਂ ਗੱਲ ਕੀਤੀ ਗਈ ਆ, ਤੇ ਔਨ the spot ਉਹਨੂੰ ਸਸਪੈਂਡ ਕਰ ਦੇ।
ਅਮਨ ਭਾਜੀ, ਕੀ ਸਮਝਦੇ ਹੋ, ਹਮੇਸ਼ਾ ਸਮਾਜ ਨੂੰ ਆਪਣੀ ਮੰਗਾਂ ਲੈ ਕੇ ਧਰਨੇ ਤੇ ਜਾਣਾ ਪੈਂਦਾ?
ਅਸਲ ਦੇ ਵਿੱਚ ਇਹ ਜਾਤੀ ਵਿਤਕਰਾ ਆ ਕਿ ਇਹ ਸਮਾਜ ਦੀ ਗੱਲ ਸੁਣੋ ਨਾ, ਇਹ ਆਪੇ ਮਜਬੂਰ ਹੋ ਕੇ ਸੜਕਾਂ ਤੇ ਆਣਗੇ। ਅਸੀਂ ਕੋਈ ਸਾਨੂੰ ਕੋਈ ਸ਼ੌਂਕ ਹੈ ਇੰਨੀ ਗਰਮੀ ਦੇ ਵਿੱਚ ਸੜਕਾਂ ਤੇ ਬੈਠੇ ਆ? ਪਬਲਿਕ ਨੂੰ ਪਰੇਸ਼ਾਨ ਕਰਨ ਦਾ ਵੀ ਸਾਡਾ ਕੋਈ ਮਹੱਤਵ ਨਹੀਂ ਹੈ, ਪ੍ਰਸ਼ਾਸਨ ਨੂੰ ਪਰੇਸ਼ਾਨ ਕਰਨ ਦਾ ਵੀ ਸਾਡਾ ਕੋਈ ਮਹੱਤਵ ਨਹੀਂ ਆ। ਪਰ ਇਹ ਲੋਕ, ਪ੍ਰਸ਼ਾਸਨ ਜਿਹੜਾ ਪਬਲਿਕ ਸਰਵੈਂਟ ਹੈ।
ਅਮਨ ਜੀ, ਲਗਾਤਾਰ ਨਾਚ ਵੱਲੋਂ ਕਿਹਾ ਗਿਆ ਕਿ ਜਦੋਂ ਆਪਾਂ ਐਸਐਚਓ ਮੈਡਮ ਕੋਲ ਜਾਂਦੇ ਆ, ਉਹ ਯਾਰ ਯਾਰ ਕਹਿ ਕੇ ਗੱਲ ਕਰਦੀ ਆ।
ਵੇਖੋ, ਅਸੀਂ ਉਹ ਸ਼ਬਦਾਵਲੀ ਯੂਜ਼ ਨਹੀਂ ਕਰਨੀ ਚਾਹੀਦੀ।
ਅਫਸਰ ਨੂੰ ਸ਼ਬਦਾਵਲੀ ਚਾਹੀਦੀ ਹੈ।
ਯਾਰ ਸ਼ਬਦ ਬੜਾ ਹੀ, ਹੁਣ ਮੈਂ ਉਹ ਵਰਡ ਯੂਜ਼ ਕਰਨਾ, ਮੈਂ ਆਪਣੇ ਮੂੰਹੋਂ ਨਹੀਂ ਵਰਡ ਯੂਜ਼ ਕਰਨਾ, ਕਿਉਂਕਿ ਅਸੀਂ ਵੀ ਕਿਸੇ ਵੀ ਪ੍ਰਸ਼ਾਸਨ ਕੋਲ ਜਾਂਦੇ ਆ ਜਾਂ ਸਾਡੇ ਸਮਾਜ ਦੀਆਂ ਜਥੇਬੰਦੀਆਂ ਜਿਹੜੀਆਂ ਭੈਣਾਂ ਆ, ਉਹਨਾਂ ਨੂੰ ਭੈਣ ਕਰਕੇ ਗੱਲ ਕਰਦੇ ਆ, ਤੇ ਉਹਨਾਂ ਨੂੰ ਵੀ ਭਾਈ ਸਾਹਿਬ ਜਾਂ ਭਰਾ ਕਰਕੇ ਗੱਲ ਕਰਨੀ ਚਾਹੀਦੀ ਹੈ, ਨਾ ਕਿ ਯਾਰ ਕਰਕੇ, ਕਿਉਂਕਿ ਇਹ ਵਰਡਿੰਗ ਬੜੀ ਗਲਤ ਜਿਹੀ ਯੂਜ਼ ਹੁੰਦੀ ਹੈ, ਕਿਉਂਕਿ ਬਾਣਾ ਪਾਇਆ ਉਹਨਾਂ ਨੇ। ਬਾਣੇ ਵਾਲੇ ਸੰਤਾਂ ਮਹਾਪੁਰਸ਼ਾਂ ਨੂੰ ਆਪਾਂ ਯਾਰ ਕਵਾਂਗੇ, ਕਿੱਡੀ ਕੁ ਚੰਗੀ ਗੱਲ ਹੈ। ਉਹਨਾਂ ਨੂੰ ਆਪਣੀ ਸ਼ਬਦਾਵਲੀ ਤੇ ਵੀ ਧਿਆਨ ਦੇਣਾ ਚਾਹੀਦਾ ਹੈ, ਤੇ ਜਿਹਨੇ ਬਾਣੇ ਬਾਰੇ ਗਲਤ ਬੋਲਿਆ ਉਹਨੂੰ ਸਸਪੈਂਡ ਕਰਨਾ ਚਾਹੀਦਾ ਹੈ, ਤੇ ਜਿਸ ਮੁੱਦੇ ਕਰਕੇ ਇਹ ਧਰਨਾ ਲੱਗਾ ਹੈ ਤੇ ਉਹਨਾਂ ਨੂੰ ਅਰੈਸਟ ਕਰਨਾ ਚਾਹੀਦਾ ਹੈ।
ਰੋਸ ਪ੍ਰਦਰਸ਼ਨ, ਕੀ ਫੈਸਲਾ ਹੋਇਆ?
ਮੈਂ ਤੁਹਾਨੂੰ ਦੱਸਦੀ ਹਾਂ, ਇਹ ਲੜਕੀ ਆ ਜਿਹੜੀ, ਇਹ 17 ਸਾਲ ਦੀ ਸੀਗੀ। ਇਹਨਾਂ ਦੀ ਸ਼ਿਕਾਇਤ ਇਹ ਆ ਵੀ ਸਾਡੀ ਬੇਟੀ ਦਾ ਸਰਟੀਫਿਕੇਟ ਨਕਲੀ ਬਣਾ ਕੇ ਹਾਈ ਕੋਰਟ 'ਚ ਵਿਆਹ ਕੀਤਾ ਗਿਆ, ਜਿਹਦੇ ਸਾਡੇ ਕੋਲ ਆਰਡਰ ਆਏ ਆ। ਹਾਈ ਕੋਰਟ ਦੇ ਆਰਡਰ ਆ, ਇਹਨਾਂ ਦਾ ਵਿਆਹ ਹੋਇਆ ਆ। ਤੇ ਉਸ ਤੋਂ ਬਾਅਦ ਇਹ ਰਿਟ ਵੀ ਚੱਲੀ ਆ। ਤੇ ਉਸ ਤੋਂ ਇਲਾਵਾ ਇਹ ਆ ਵੀ ਅਸੀਂ ਮੌਕੇ ਤੇ ਪਰਚਾ ਉਸੇ ਵਕਤ ਦਰਜ ਕਰਤਾ ਸੀ, ਜਦਕਿ ਉਹਨਾਂ ਦਾ ਆਰਡਰ ਬਾਅਦ ਚੋਂ ਆਇਆ ਸੀਗਾ ਵੀ ਜਦੋਂ ਉਹਨਾਂ ਦਾ ਵਿਆਹ ਹੋ ਗਿਆ ਹੈ। ਉਸ ਤੋਂ ਇਲਾਵਾ ਤਿੰਨ ਚਾਰ ਵਾਰ ਬਟਾਲਾ ਰੇਡ ਵੀ ਕੀਤੀ ਗਈ ਆ, ਜੋ ਕਿ ਸਾਨੂੰ ਮੌਕੇ ਤੇ ਦੋਸ਼ੀ ਨਹੀਂ ਮਿਲਿਆ। ਫਿਰ ਵੀ ਅਗਰ ਇਹਨਾਂ ਨੂੰ ਕੋਈ ਗਿਲਾ ਸ਼ਿਕਵਾ ਤੇ ਅਸੀਂ ਇਹ ਆਸ਼ਵਾਸਨ ਦਿਵਾਉਂਦੇ ਹਾਂ ਕਿ ਮਤਲਬ 7 ਤੋਂ 10 ਦਿਨਾਂ ਦੇ ਅੰਦਰ ਅੰਦਰ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਹੋ ਜਾਵੇ।
ਨਹੀਂ, 10 ਦਿਨ ਬਹੁਤ ਹੋਏ।
ਕੋਸ਼ਿਸ਼ ਕਰਦੇ ਆ ਵੀ ਸਵੇਰ ਵੀ ਮੈਂ ਰੇਡ ਕਰਾਵਾਂਗੀ, ਮੈਂ ਭੇਜਾਂਗੀ, ਆਪਣੇ ਮੁਲਾਜ਼ਮ ਭੇਜਾਂਗੀ, ਆਪਣੀ ਲੇਡੀ ਕਾਂਸਟੇਬਲ ਨਾਲ ਭੇਜਾਂਗੀ। ਫਿਰ ਵੀ ਕੁਝ ਸਮਾਂ ਲੱਗਦਾ ਆ, ਕਿਉਂਕਿ ਜੇ ਹੁਣ ਇੰਨਾ ਮੀਡੀਆ 'ਚ ਜਾ ਰਿਹਾ ਤੇ ਦੋਸ਼ੀ ਇੱਧਰ ਉੱਧਰ ਵੀ ਹੋ ਸਕਦਾ ਆ। ਇਸ ਲਈ ਕੁਝ ਸਮਾਂ ਚਾਹੀਦਾ ਵੀ 7 ਤੋਂ 8 ਦਿਨਾਂ ਦੇ ਅੰਦਰ ਅੰਦਰ ਦੋਸ਼ੀ ਨੂੰ ਜਲਦੀ ਤੋਂ ਜਲਦੀ ਅਰੈਸਟ ਕਰ।
ਲੜਕੇ ਦੇ ਜਾਂ ਪਰਿਵਾਰ ਨੂੰ ਜਾਂ ਕੋਈ ਵੀ ਕਰਕੇ ਪੁਲਿਸ ਵੱਲੋਂ ਜੋ ਬਣਦੀ ਕਾਰਵਾਈ?
ਪਹਿਲਾਂ ਵੀ ਉਹਨਾਂ ਦੇ ਪ੍ਰੈਸ਼ਰਾਈਜ਼ ਕਰਕੇ ਉਹਨਾਂ ਨੂੰ ਲਿਆਂਦਾ ਗਿਆ ਆ। ਇਹ ਨਹੀਂ ਗੱਲ ਨਹੀਂ ਲਿਆਂਦਾ ਗਿਆ, ਲਿਆਂਦਾ ਗਿਆ ਆ, ਪਰ ਦੋਸ਼ੀ ਇੱਧਰ ਉੱਧਰ ਆ, ਉਹਨਾਂ ਦੀ ਨਹੀਂ ਰੇਸ।
ਜੀ।
ਅਸੀਂ ਇਹਨਾਂ ਨੂੰ ਇਹੀ ਕਿਹਾ, ਅਗਰ ਤੁਹਾਡੇ ਕੋਲ ਫੋਨ ਨੰਬਰ ਹੈ ਕਿ ਸਾਨੂੰ ਦਵੋ, ਸਾਨੂੰ ਦਵੋ, ਸਾਨੂੰ ਦਵੋ, ਅਸੀਂ ਉਹਨੂੰ ਟਰੇਸ ਤੇ ਲਵਾ ਲੈਂਦੇ ਹਾਂ, ਸਰਵੇਲੈਂਸ ਤੇ ਲਵਾ ਲੈਂਦੇ ਹਾਂ ਅਸੀਂ ਉਹਨੂੰ।
ਨਹੀਂ, ਉਹਨੂੰ ਵੀ ਲੋੜ ਬੋਲੋ।